ਸਾਰਾ ਜ਼ਿਲ੍ਹੇ 'ਚ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਇਹਦਾ ਮਕਸਦ ਹੈ ਕਿ ਜਿਹੜਾ ਅਹ,
ਜੀ, ਅ, ਜਿਵੇਂ ਤੁਸੀਂ ਜਾਣਦੇ ਹੋ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਆ ਗਿਆ ਹੈ ਅੱਗੇ, ਤਾਂ ਇਹ ਫਰੀਦਕੋਟ ਪੁਲਿਸ ਵੱਲੋਂ ਇੱਕ ਇਹ ਸਪੈਸ਼ਲ ਚੈਕਿੰਗ ਅਗਲੇ ਦਸ ਬਾਰਾਂ ਦਿਨ ਤੱਕ ਇਹ ਚਲਾਈ ਜਾਊਗੀ ਪੂਰੇ ਤਿਉਹਾਰਾਂ ਦੇ ਸੀਜ਼ਨ 'ਚ, ਜਿਹਦੇ 'ਚ ਸਾਡੇ ਸਾਰੇ ਐਸਐਚਓਸ ਤੇ ਗਜ਼ਟਿਡ ਆਫੀਸਰਸ ਸਾਡੇ ਮਾਨਯੋਗ ਡੀਜੀ ਸਰ ਦੀ ਡਾਇਰੈਕਸ਼ਨਸ ਹੇਠ ਸ਼ਾਮੀ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਆਪਣੇ ਆਪਣੇ ਇਲਾਕਿਆਂ 'ਚ ਹੋਣਗੇ। ਇਹ 'ਚ ਸਾਡੀ ਸ਼ਿਫਟਿੰਗ ਨਾਕਾਬੰਦੀਆਂ ਹੋਣਗੀਆਂ ਤੇ ਜਿਹੜੇ ਐਸਐਚਓਜ਼ ਨੇ ਉਹ ਚੌਂਕ ਦੇ ਮੇਨ ਪੁਆਇੰਟਾਂ ਤੇ ਖੜ੍ਹ ਕੇ ਸਖਤ ਚੈਕਿੰਗ ਕਰਨਗੇ, ਤਾਂ ਕਿ ਜਿ- ਜਿੰਨੇ ਵੀ ਜੋ ਮਾੜੇ ਅਨਸਰ ਨੇ ਉਹਨਾਂ ਤੇ ਨੱਥ ਪਾਈ ਜਾ ਸਕੇ। ਇਹ ਸਾਡਾ ਲਗਾਤਾਰ ਚੱਲਦਾ ਵੀ ਰਹਿੰਦਾ ਹੈ ਔਰ ਇਹਨੂੰ ਅਸੀਂ ਹੋਰ ਇੰਟੈਂਸੀਫਾਈ ਕਰਾਂਗੇ। ਇਹਦੇ ਨਾਲ ਨਾਲ ਹੀ ਸਾਡੀ ਜਿਹੜੀ ਮੋਬਾਈਲ ਟੀਮਸ ਨੇ, ਉਹਨਾਂ ਵੱਲੋਂ ਪ੍ਰੋਪਰ ਪੈਟਰੋਲਿੰਗ ਹੋਊਗੀ ਔਰ ਇੱਕ ਹਾਈਟੈਕ ਐਪਲੀਕੇਸ਼ਨਸ ਵੱਲੋਂ ਵੀ ਜਿਹੜੇ ਅ, ਸ਼ੱਕੀ ਬੰਦੇ ਨੇ ਉਹਨਾਂ ਦੀ ਚੈਕਿੰਗ ਹੋਊਗੀ ਤੇ ਜਿਹਦਾ ਵੀ ਕੋਈ ਕ੍ਰਿਮੀਨਲ ਰਿਕਾਰਡ ਹੋਊਗਾ ਜਾਂ ਜਿਹਦੀ ਸ਼ੱਕੀ ਗਤੀਵਿਧੀਆਂ ਹੋਣਗੀ, ਉਹਨਾਂ ਦੇ ਖਿਲਾਫ ਪ੍ਰੋਪਰ ਚਲਾਨਿੰਗ ਵੀ ਕੀਤੀ ਜਾਊਗੀ ਤੇ ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨਸ ਵੀ ਲਿੱਤੇ ਜਾਣਗੇ।
ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਅ, ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਅਵੇਅਰ ਕਰ ਰਹੀ ਹੈ ਪੁਲਿਸ ਵੀ?
ਜੀ, ਸਾਡੀ ਤੇ ਤੁਹਾਨੂੰ ਇਹੀ ਇੱਕ ਅਪੀਲ ਹੈ ਕਿ ਤੁਸੀਂ ਪੂਰੀ ਸੇਫਟੀ ਸਿਕਿਉਰਿਟੀ ਰੱਖਦੇ ਹੋਏ ਅਗਰ ਤੁਹਾਨੂੰ ਕੋਈ ਵੀ ਸ਼ੱਕੀ ਵਸਤੂ, ਸ਼ੱਕੀ ਕੋਈ ਆਬਜੈਕਟ ਤੁਹਾਨੂੰ ਦਿਸਦਾ ਹੈ ਤਾਂ ਪੁਲਿਸ ਦੇ ਧਿਆਨ 'ਚ ਲੈ ਕੇ ਆਓ, ਜਾਂ ਤੁਹਾਡੇ ਜਿਹੜੇ ਗੁਆਂਢ 'ਚ, ਆਂਢ ਗੁਆਂਢ 'ਚ ਕੋਈ ਨਵੇਂ ਸ਼ੱਕੀ ਬੰਦੇ ਆਉਂਦੇ ਆ, ਉਹਨਾਂ ਦੇ ਬਾਰੇ ਸਾਨੂੰ ਦੱਸੋ। ਇਸ ਤੋਂ ਇਲਾਵਾ ਟ੍ਰੈਫਿਕ ਦੇ ਪੁਖਤਾ ਪ੍ਰਬੰਧ ਵੀ ਫਰੀਦਕੋਟ ਪੁਲਿਸ ਵੱਲੋਂ ਕੀਤੇ ਗਏ ਨੇ, ਬਟ ਇਹ ਇੱਕ ਸੈਲਫ ਡਿਸਪਲਿਨ ਹੁੰਦਾ ਹੈ ਜਿੱਥੇ ਅਸੀਂ ਆਪਣੀ ਇੱਕ ਪ੍ਰੋਪਰ ਜਿਹੜੀ ਰੈਗੂਲੇਟਿਡ ਸਪੇਸਿਸ ਨੇ ਉੱਥੇ ਹੀ ਆਪਣੇ ਵਹੀਕਲਸ ਦੀ ਪਾਰਕਿੰਗ ਕਰਨ, ਤਾਂ ਕਿ ਤਿਉਹਾਰਾਂ ਦਾ ਅਸੀਂ ਪੂਰਾ ਲੁਤਫ ਉਠਾ ਸਕੀਏ, ਸਾਨੂੰ ਤੇ ਸਾਡੇ ਫੈਲੋ ਸਿਟੀਜ਼ਨਸ ਨੂੰ ਇਹਦੇ ਕੋਈ ਦਿੱਕਤ ਨਾ ਆਏ।